ਸਭ ਤੋਂ ਪਹਿਲਾਂ ਉਹਦੇ ਅੰਦਰ ਪਛਤਾਵਾ ਹੁੰਦਾ ਹੈ, ਕਿਉਂਕਿ ਜਿਹੜੀਆਂ ਗਲਤੀਆਂ ਉਹਨੇ ਅਣਜਾਣੇ 'ਚ ਕੀਤੀਆਂ ਜਾਂ ਹੰਕਾਰ ਪੁਣੇ 'ਚ ਕੀਤੀਆਂ, ਉਹ ਗਲਤੀਆਂ ਜਦੋਂ ਸਾਹਮਣੇ ਆਉਂਦੀਆਂ ਨੇ ਫਿਰ ਕੱਲਾ ਪਛਤਾਣ ਲੱਗ ਪੈਂਦਾ, ਨਹੀਂ ਸੀ ਕਰਨਾ ਚਾਹੀਦਾ, ਮੈਂ ਕਰ ਬੈਠਾ ਹਾਂ। ਇਹ ਪਛਤਾਵਾ ਕਈ ਵਾਰੀ ਜਦੋਂ ਸ਼ਬਦ ਨਾ ਪੱਲੇ ਹੋਵੇ, ਸੰਗਤ ਨਾ ਹੋਵੇ, ਬੰਦੇ ਸੁਸਾਈਡ ਕਰ ਜਾਂਦੇ ਆ। ਇਹਨੂੰ ਮਾਨਸਿਕ ਰੋਗੀ ਕਹਿੰਦੇ ਆ, ਕਿਉਂਕਿ ਆਪਣੇ ਆਪ ਤੋਂ ਡਰ ਲੱਗਣ ਲੱਗ ਪੈਂਦਾ। ਪਛਤਾਵੇ ਤੋਂ ਬਾਅਦ ਫਿਰ ਅਗਲਾ ਸ਼ਬਦ ਹੁੰਦਾ ਹੈ ਪ੍ਰਾਸਚਿਤ। ਪ੍ਰਾਸਚਿਤ ਦਾ ਅਰਥ ਹੈ ਕਿ ਜਿਹੜੇ ਕੰਮ ਅੱਜ ਤੱਕ ਮੈਂ ਮਾੜੇ ਕੀਤੇ ਨੇ, ਅੱਜ ਤੋਂ ਬਾਅਦ ਮੈਂ ਪ੍ਰਣ ਕਰਨਾ, ਇਹੋ ਜਿਹੇ ਮੈਂ ਮਾੜੇ ਕਰਮ ਕਦੀ ਨਹੀਂ ਕਰਾਂਗਾ। ਇਹ ਪ੍ਰਾਸਚਿਤ ਹੈ। ਪ੍ਰਾਸਚਿਤ ਕਰਦਾ ਬੰਦਾ। ਪ੍ਰਾਸਚਿਤ ਵਿੱਚ ਉਸ ਤੋਂ ਅਗਲਾ ਹੁੰਦਾ ਤੋਬਾ। ਇਹ ਨੇੜੇ ਨੇੜੇ ਨੇ ਦੋਵੇਂ। ਜਦੋਂ ਬੰਦਾ ਤੋਬਾ ਕਰਨ ਲੱਗਦਾ ਹੈ, ਫਿਰ ਇਹਦੇ ਸਰੀਰ ਦੀ ਮੁਦਰਾ ਬਦਲ ਜਾਂਦੀ, ਐਕਸ਼ਨ ਬਦਲ ਜਾਂਦੇ ਆ। ਫਿਰ ਬੇਨਤੀ ਸੁਣਿਓ, ਪਛਤਾਵਾ, ਪਛਤਾਵੇ ਦੇ ਵਿੱਚੋਂ ਪ੍ਰਾਸਚਿਤ, ਜਿਹਨੂੰ ਪ੍ਰਾਸਚਿਤ ਕਿਹਾ, ਉਸ ਤੋਂ ਬਾਅਦ ਇਹ ਤੋਬਾ ਕਰਦਾ। ਤੋਬਾ ਵਿੱਚ ਕੀ ਹੁੰਦਾ ਹੈ? ਇਹ ਕਈ ਵਾਰੀ ਦੋਨਾਂ ਕੰਨਾਂ ਤੇ ਹੱਥ ਰੱਖਣ ਲੱਗ ਪੈਂਦਾ ਕੱਲਾ, ਕਦੀ ਹੱਥ ਜੋੜਨ ਲੱਗ ਪੈਂਦਾ। ਤੁਸੀਂ ਦੇਖਿਓ, ਕੱਲਾ ਸਿਮਰਨ ਕਰਦਾ ਬੰਦਾ ਜ਼ਮੀਨ ਤੇ ਵਾਰ-ਵਾਰ ਮੱਥਾ ਰਗੜੀ ਜਾਏਗਾ। ਇਹਦਾ ਕਾਰਨ ਇਹ ਉਹਦੇ ਅੰਦਰ ਤੋਬਾ ਵਾਲੀ ਬਿਰਤੀ ਪੈਦਾ ਹੋ ਚੁੱਕੀ ਹੈ। ਅੱਜ ਤੋਂ ਬਾਅਦ ਨਹੀਂ ਮੈਂ ਕਰਾਂਗਾ, ਹੱਥ ਜੋੜਦਾ ਮੈਂ ਨਹੀਂ ਕਰਾਂਗਾ। ਮੈਂ ਇੱਕ ਵਾਰ ਅਰਜ਼ ਕੀਤੀ ਸੀ, ਬਾਬਾ ਫਰੀਦ ਸਾਹਿਬ ਦੇ ਕੁਝ ਰਚਨਾ ਫਾਰਸੀ ਵਿੱਚ ਵੀ ਹੈ, ਸਾਡੇ ਕੋਲ ਸਾਰੀ ਲਹਿੰਦੀ ਪੰਜਾਬੀ ਆ। ਜਿਹੜਾ ਭਾਈ ਸਾਹਿਬ ਅੱਜ ਦੱਸ ਰਹੇ ਸਨ ਨਾ ਜੀ ਅੱਜ, ਆਹ ਪੋਠੋਹਾਰੀ ਮਾਤਾ ਜੀ ਦਾ ਸਥਾਨ, ਤੇ ਸੱਚੀ ਮੁੱਚੀ ਇਹਨਾਂ ਸਿੰਘਾਂ ਦੀ ਸੇਵਾ ਕਰਿਓ। ਮਾਤਾ ਜੀ ਦਾ ਸਥਾਨ ਬੜੀ ਵੱਡੀ ਗੱਲ ਹੈ ਉੱਥੇ। ਉਹ ਅਸਲ 'ਚ ਕੀ ਹੈ ਕਿ ਜਿਹੜਾ ਪਛਤਾਵਾ ਪੈਦਾ ਹੁੰਦਾ ਹੈ, ਉਹਦੇ ਵਿੱਚੋਂ ਫਿਰ ਪ੍ਰਾਸਚਿਤ ਕਰਮ ਜਨਮ ਲੈਂਦਾ, ਫਿਰ ਬੰਦਾ ਤੋਬਾ ਕਰਨ ਲੱਗ ਪੈਂਦਾ। ਤੇ ਬਾਬੇ ਫਰੀਦ ਨੇ ਲਹਿੰਦੀ ਬਹੁਤ ਬੋਲੀ, ਉਹਦੇ ਵਿੱਚ ਮੈਂ ਇੱਕ ਤੁਹਾਨੂੰ ਘਟਨਾ ਸੁਣਾਨਾ, ਕਿਉਂਕਿ ਬਾਬਾ ਫਰੀਦ ਸਾਹਿਬ ਦੇ ਮੁਰਸ਼ਦ ਦਾ ਨਾਮ ਸੀ ਇਹ ਖਵਾਜਾ ਬਖਤਿਆਰ ਕਾਕੀ। ਇਹਨਾਂ ਤੋਂ ਬਾਅਦ ਜਿਹੜੇ ਗੱਦੀ ਨਸ਼ੀਨ ਬਣੇ ਉਹਨਾਂ ਦਾ ਨਾਮ ਸੀ ਹਜ਼ਰਤ ਨਿਜ਼ਾਮੁਦੀਨ ਔਲੀਆ, ਜਿਨ੍ਹਾਂ ਦਾ ਸਟੇਸ਼ਨ ਵੀ ਦਿੱਲੀ। ਇਹ ਫਰੀਦ ਸਾਹਿਬ ਤੋਂ ਬਾਅਦ ਸਨ। ਇੱਕ ਦਿਨ ਹਜ਼ਰਤ ਨਿਜ਼ਾਮੁਦੀਨ ਔਲੀਆ ਬੈਠੇ ਨੇ ਤੇ ਇਹਨਾਂ ਦੇ ਸ਼ਾਗਿਰਦਾਂ ਨੇ ਜਾਂ ਇਹਨਾਂ ਦੇ ਕੋਲ ਜਿਹੜੇ ਮੁਰੀਦ ਸਨ ਉਹਨਾਂ ਨੇ ਪੁੱਛ ਲਿਆ, ਜੀ ਸਾਨੂੰ ਦੱਸੋ ਬਾਬਾ ਫਰੀਦ ਸਾਹਿਬ ਦੀ ਜ਼ਿੰਦਗੀ ਦੀ ਕੋਈ ਘਟਨਾ ਜਿਹੜੀ ਤੁਸੀਂ ਇਕੱਲਿਆਂ ਰਾਤ ਕਿਤੇ ਦੇਖੀ ਹੋਵੇ ਜਾਂ ਦਿਨੇ। ਹਜ਼ਰਤ ਨਿਜ਼ਾਮੁਦੀਨ ਔਲੀਆ ਸਾਹਿਬ ਨੇਤਰ ਭਰ ਕੇ ਕਹਿੰਦੇ ਆ, ਇੱਕ ਰਾਤ ਦੀ ਗੱਲ ਹੈ ਕਿ ਦਰਵਾਜ਼ਾ ਬੰਦ ਸੀ, ਅੰਦਰ ਦੀਵਾ ਬਲ ਰਿਹਾ ਸੀ ਸਿਰਫ, ਤੇ ਉਸ ਦੀਵੇ ਦੀ ਲੋ ਦੇ ਵਿੱਚ ਫਰੀਦ ਸਾਹਿਬ ਸਨ, ਮੈਂ ਬਾਹਰ ਸਾਂ, ਮੈਂ ਸੌਂ ਗਿਆ। ਅੱਧੀ ਰਾਤ ਵੇਲੇ ਮੈਨੂੰ ਰੋਣ ਦੀ ਆਵਾਜ਼ ਸੁਣਾਈ ਦਿੱਤੀ। ਤੋਬਾ ਜਦੋਂ ਬੰਦਾ ਕਰਦਾ, ਫਿਰ ਯਾਦ ਰੱਖਿਓ ਪਛਤਾਵਾ ਕਰਦਾ ਹੈ। ਪਛਤਾਵਾ ਵੀ ਕਈ ਵਾਰੀ ਗੇੜਾ ਦੇ ਦਿੰਦਾ, ਅੱਜ ਪਛਤਾਇਆ ਸਵੇਰੇ ਫਿਰ ਕਰ ਲਿਆ। ਜਦੋਂ ਪ੍ਰਾਸਚਿਤ ਹੁੰਦਾ ਨਾ, ਫਿਰ ਪ੍ਰਣ ਕਰਦਾ, ਡਾਢਾ ਹੋ ਜਾਂਦਾ, ਅੱਜ ਨਹੀਂ ਕਰਨਾ। ਉਦੋਂ ਬਾਅਦ ਫਿਰ ਤੋਬਾ ਹੁੰਦਾ ਹੈ। ਉਹ ਕਹਿੰਦੇ ਨੇ ਮੈਂ ਰੋਣ ਦੀ ਆਵਾਜ਼ ਸੁਣਾਈ ਦਿੱਤੀ, ਕੀ ਮੈਂ ਦੇਖਿਆ ਕਿ ਅੰਦਰੋਂ ਆਵਾਜ਼ ਆ ਰਹੀ ਸੀ। ਦਰਵਾਜ਼ੇ ਦੀ ਝੀਤ ਚੋਂ ਮੈਂ ਦੇਖ ਰਿਹਾ ਕਿ ਫਰੀਦ ਸਾਹਿਬ ਬਾਬਾ ਸਾਹਿਬ ਦਾ ਸਿਰ ਨਗਨ ਸੀ, ਪੱਗ ਉਂਝ ਬੰਨ੍ਹਦੇ ਸਨ। ਮੈਂ ਪਿਛਲੇ ਦਿਨ ਹੀ ਕਿਹਾ ਪੱਗ ਲਫ਼ਜ਼ ਪੰਜਾਬੀ ਦਾ ਹੈ, ਦਸਤਾਰ ਲਫ਼ਜ਼ ਪੰਜਾਬੀ ਦਾ ਨਹੀਂ, ਦਸਤਾਰ ਫਾਰਸੀ ਦਾ ਹੈ। ਅਬ ਮੈਂ ਭੁਲਾਵਾ ਪੱਗ ਦਾ, ਹਿੰਦੀ ਵਿੱਚ ਪਗੜੀ ਹੈ, ਖੂਬ ਤੇਰੀ ਪਗੜੀ, ਪਾਗ ਵੀ ਹੈ, ਇਹ ਬਾਣੀ ਚ ਆਉਂਦਾ ਹੈ। ਬੰਕੇ ਬਾਲ ਪਾਗ ਸਿਰ ਡੇਰੀ, ਪੱਗ ਪਾਗ ਪਗੜੀ ਤੇ ਦਸਤਾਰ, ਇਹ ਸਾਰੇ ਚਾਰੇ ਸ਼ਬਦ ਹੀ ਗੁਰੂ ਗ੍ਰੰਥ ਸਾਹਿਬ ਚ ਆਉਂਦੇ ਆ। ਕੁੱਲਾ ਸ਼ਬਦ ਵੀ ਆਉਂਦਾ ਗੁਰੂ ਗ੍ਰੰਥ ਸਾਹਿਬ, ਪਠਾਨ ਕੁੱਲੇ ਬੰਨ੍ਹਦੇ ਸਨ। ਉਹ ਕਹਿੰਦੇ ਸਿਰ ਨਗਨ ਸੀ ਤੇ ਜ਼ਮੀਨ ਉੱਤੇ ਵਾਰ-ਵਾਰ ਮੱਥਾ ਰਗੜਦੇ ਸਨ ਤੇ ਸ਼ਬਦ ਕਹਿੰਦੇ ਸਨ, ਅਜ਼ ਬਹਿਰੇ ਤੂੰ ਮੀਰਮ ਜ਼ੇ ਬਰਾਏ ਤੂੰ ਜ਼ੀਅਮ। ਅਜ਼ ਬਹਿਰੇ ਤੂੰ ਮੀਰਮ, ਇਹਦਾ ਅਰਥ ਕਿ ਰੱਬਾ ਜਿੱਦਣ ਮੈਂ ਮਰਾਂ, ਮੈਂ ਤੋਬਾ ਕਰਨਾ ਗੁਨਾਹਾਂ ਤੋਂ, ਮੈਂ ਮਰਾਂ ਵੀ ਤੇਰੇ ਲਈ, ਤੇ ਜਿੰਨੀ ਦੇਰ ਤੱਕ ਮਰਨ ਤੋਂ ਪਹਿਲਾਂ ਜਿਉਣਾ ਮੈਂ ਜੀਵਾਂ ਵੀ ਕੇਵਲ ਤੇਰੇ ਲਈ। ਤੋਬਾ ਬੰਦਾ ਇਕੱਲਿਆਂ ਕਰਦਾ ਹੈ। ਉਂਝ ਸਾਡੇ ਧਰਮ 'ਚ ਹਰ ਧਰਮ ਨੇ ਤੋਬਾ ਵਾਸਤੇ ਇੱਕ ਮਰਿਆਦਾ ਵੀ ਬਣਾਈ ਹੈ, ਪਰ ਬੰਦਾ ਜੇ ਅਪਣਾਏ। ਸਾਡੇ ਵਿੱਚ ਜਦੋਂ ਕੋਈ ਤੋਬਾ ਕਰਦਾ ਹੈ ਜਾਂ ਸੰਗਤ ਵਿੱਚ ਖਲੋਂਦਾ ਹੈ, ਜਾਂ ਫਿਰ ਜਿਹੜੀ ਤੋਬਾ ਕਰਨ ਦਾ ਤਰੀਕਾ ਹੈ, ਉਹ ਪੰਜਾਂ ਕੋਲ ਜਾ ਕੇ ਗਲ 'ਚ ਪੱਲਾ ਪਾ ਕੇ ਆਪਣੀ ਖਿਮਾ ਜਾਚਨਾ ਕਰਦਾ ਹੈ। ਹੈ ਤਾਂ ਤੋਬਾ ਹੀ ਨਾ, ਮੈਂ ਅੱਜ ਤੋਂ ਬਾਅਦ ਨਹੀਂ ਕਰਾਂਗਾ। ਤੋਬਾ ਬੰਦਾ ਜਦੋਂ ਕਰਦਾ ਫਿਰ ਇਹਦੇ ਸਰੀਰ ਦੀ ਮੁਦਰਾ ਬਣਦੀ ਹੈ, ਕਦੀ ਆਪਣੇ ਕੰਨ ਪਕੜਦਾ, ਕਦੀ ਮੱਥਾ ਜ਼ਮੀਨ ਤੇ ਲਾਉਂਦਾ। ਮੈਂ ਬੇਨਤੀ ਕਰਾਂ, ਅੱਜ ਜਿਹੜਾ ਸ਼ਬਦ ਹੈ ਇਹ ਪਛਤਾਵੇ ਨੂੰ ਜਨਮ ਦੇ ਰਿਹਾ। ਇਹ ਨੈਗੇਟਿਵ ਨਹੀਂ, ਮੈਂ ਤਾਂ ਕਿਹਾ ਇਹ ਪੋਜ਼ਿਟਿਵ ਹੈ ਕਿ ਬੰਦੇ ਨੂੰ ਆਪਣੇ ਅੰਦਰ ਦੇ ਸ਼ੀਸ਼ੇ ਦਾ ਪਤਾ ਲੱਗ ਜਾਏ ਮੈਂ ਕੀ ਕੁਝ ਇਕੱਠਾ ਕਰੀ ਬੈਠਾ, ਮੇਰੇ ਕੋਲ ਕੀ ਹੈ।